ਖਬਰ Hoshiarpur ਦੇ ਬੱਸ ਸਟੈਂਡ ਨਜ਼ਦੀਕ ਸਥਿਤ ਹੀਰਾ ਕਲੋਨੀ ਤੋਂ ਹੈ, ਜਿੱਥੇ ਕਿ ਅੱਜ ਦੁਪਹਿਰ 3:30 ਵਜੇ ਇੱਕ ਚਾਵਲਾ ਮੋਬਾਈਲ ਦੀ ਦੁਕਾਨ ਤੇ ਆਏ ਦੋ ਲੁਟੇਰਿਆਂ ਨੇ ਦੁਕਾਨ 'ਚ ਪਏ ਪਰ ਮਹਿਲਾ ਦੇ ਪਰਸ ਨੂੰ ਲੁੱਟ ਕੇ ਫਰਾਰ ਹੋ ਗਏ। ਮਹਿਲਾ ਮੁਤਾਬਿਕ ਪਰਸ 'ਚ 3.5 ਲੱਖ ਰੁਪਏ ਦੇ ਕਰੀਬ ਨਕਦੀ ਸੀ।
ਕਿਆ ਨਾਮ ਹੈ ਤੁਹਾਡਾ?
ਸਰਬਜੀਤ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਦਸ਼ਮੇਸ਼ ਨਗਰ, Hoshiarpur.
ਠੀਕ ਹੈ ਜੀ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਮੈਂ ਜੀ ਆਪਣੀ ਦੁਕਾਨ 'ਤੇ ਬੈਠੀ ਹੋਈ ਸੀ। ਮੈਂ ਰੋਜ਼ ਹੀ ਆਉਂਦੀ ਹਾਂ ਆਪਣੇ ਬੇਟੇ ਦੇ ਨਾਲ। ਸਵੇਰੇ ਅਸੀਂ ਆਉਂਦੇ ਹਾਂ 11, 10:30, 10:45, 11 ਕੁ ਦੇ ਵਿੱਚ ਵਿੱਚ। ਅਤੇ ਪਹਿਲੇ ਮੈਂ ਸਕੂਲ ਪੜ੍ਹਾਉਂਦੀ ਸੀਗੀ, ਪਰ ਮੈਂ ਫਿਰ ਸਕੂਲ ਛੱਡ ਦਿੱਤਾ, ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਸੀਗੀ। ਮੈਂ ਫਿਰ ਸਕੂਲ ਛੱਡ ਦਿੱਤਾ ਅਤੇ ਮੈਂ ਕੀ ਕਹਿੰਦੇ ਨੇ ਆਪਣੇ ਬੇਟੇ ਦੇ ਕੋਲ ਹੀ ਬੈਠਣ ਲੱਗ ਗਈ। ਅਸੀਂ ਸਵੇਰੇ ਦੋਨੋਂ ਮਾਂ ਪੁੱਤ ਆਉਂਦੇ ਹਾਂ। ਮੇਰੇ ਹਸਬੈਂਡ ਹੈ ਨਹੀਂ ਗੇ, 2 ਸਾਲ ਪਹਿਲੇ ਉਹਨਾਂ ਦੀ ਡੈਥ ਹੋ ਚੁੱਕੀ ਹੈ, ਐਕਸੀਡੈਂਟ ਹੋਇਆ ਸੀਗਾ ਬਹੁਤ।
ਤੇ ਅੱਜ ਕੀ ਹੋਇਆ ਜੀ ਤੁਹਾਡੇ ਨਾਲ?
ਅਤੇ ਅੱਜ ਕੀ ਕਹਿੰਦੇ ਨੇ ਜੀ, ਅੱਜ ਮੈਂ ਬੈਠੀ ਹੋਈ ਸੀਗੀ, ਸਵੇਰੇ ਇੱਕ ਲੜਕਾ ਆਇਆ, ਪਹਿਲੇ 12, 12:30, 1 ਵਜੇ ਦੇ ਵਿੱਚ ਵਿੱਚ ਆਇਆ। ਕਹਿੰਦਾ ਜੀ ਮੈਂ ਮੋਬਾਈਲ ਲੈਣਾ ਹੈ, ਮੈਨੂੰ ਰਾਜੇ ਮੋਬਾਈਲ ਦਿਖਾ ਦੇ, ਰਾਜੇ ਮੈਨੂੰ ਮੋਬਾਈਲ ਦਿਖਾ ਦੇ।
ਉਹਦੇ ਕੋਲ ਆ ਜੀ ਕੈਮਰੇ 'ਚ,
ਅਤੇ ਇਹਨੇ ਮੋਬਾਈਲ ਦਿਖਾਇਆ ਅਤੇ ਉਹਨੂੰ ਪਸੰਦ ਵੀ ਆ ਗਿਆ, ਉਹਨੂੰ ਪਸੰਦ ਵੀ ਆ ਗਿਆ।
ਮੇਰੇ ਕੋਲ ਨਹੀਂ ਹੈਗੀ। ਉਹ ਤੇ ਉਹਨੇ ਉਹਦੇ ਬਣਾਈ ਉਹ ਉਹਨੇ ਵੀਡੀਓ ਸਾਹਮਣੇ ਵਾਲੇ ਦੇ ਮੋਬਾਈਲ 'ਚ।
ਅਤੇ ਕੀ ਕਹਿੰਦੇ ਮੇਰੇ ਕੋਲ ਪੈਸੇ ਥੋੜ੍ਹੇ।
ਹਾਂਜੀ।
ਉਹਨੇ 2500 ਰੁਪਇਆ ਆਪਣੀ ਜੇਬ 'ਚੋਂ ਕੱਢਿਆ ਅਤੇ ਇਹ ਰਾਜੇ ਨੇ ਕਿਹਾ, ਮੇਰੇ ਬੇਟੇ ਨੇ, ਵੀ 3500 ਦਾ ਮੋਬਾਈਲ ਹੈਗਾ ਹੈ। ਉਹ ਕਹਿੰਦਾ ਚੱਲ ਮੈਂ 1000 ਰੁਪਇਆ ਹੁਣੇ ਘੰਟੇ ਤੱਕ ਇਕੱਠਾ ਕਰਕੇ ਲਿਆਉਂਦਾ ਵਾਂ, ਵੀ ਜਿੱਥੋਂ ਮਰਜ਼ੀ ਲਿਆਉਂਦਾ ਵਾ, ਸਾਨੂੰ ਕੁਛ ਨਹੀਂ ਪਤਾ। ਅਸੀਂ ਕਿਹਾ ਸਾਡਾ ਮੋਬਾਈਲ 3500 ਰੁਪਏ ਦਾ ਹੈ। ਕਹਿੰਦਾ ਅੱਛਾ ਕੋਈ ਨਹੀਂ, ਮੈਂ ਹੁਣੇ ਲੈ ਕੇ ਆਉਂਦਾ। ਚਲਾ ਗਿਆ ਜੀ, ਨਹੀਂ ਆਇਆ। ਉਸ ਤੋਂ ਬਾਅਦ ਮੇਰਾ ਬੇਟਾ ਫਿਰ ਦੁਪਹਿਰੇ ਆਇਆ 3:30 ਵਜੇ। ਮੇਰਾ ਬੇਟਾ ਦੁਕਾਨ 'ਤੇ ਨਹੀਂ ਸੀਗਾ, ਉਹ ਕੋਈ ਮੋਬਾਈਲ ਰਿਪੇਅਰ ਕਰਵਾਉਣ ਗਿਆ ਹੋਇਆ ਸੀਗਾ। ਅਤੇ ਮੈਨੂੰ ਕਹਿੰਦਾ ਮੈਂ ਉਹ ਮੋਬਾਈਲ ਆਂਟੀ ਮੈਂ ਜਿਹੜਾ ਸਵੇਰੇ ਤੁਹਾਡੇ ਤੋਂ ਦੇਖ ਕੇ ਗਿਆ ਸੀਗਾ ਨਾ, ਉਹ ਮੋਬਾਈਲ ਮੈਨੂੰ ਦੇ ਦਿਓ। ਮੈਂ ਮੋਬਾਈਲ ਦੇਣ ਲਈ ਕਾਊਂਟਰ ਦੇ ਵਿੱਚੋਂ ਮੋਬਾਈਲ ਕੱਢਣ ਲਈ ਉੱਠੀ ਹਾਂ ਅਤੇ ਉਹਨੇ ਕੀ ਕੀਤਾ, ਇੱਕਦਮ ਹੀ ਮੈਨੂੰ ਧੱਕਾ ਮਾਰਿਆ। ਮੈਂ ਮੋਬਾਈਲ ਅਜੇ ਉਹਨੂੰ ਦਿਖਾਇਆ ਹੀ ਸੀਗਾ, ਕਹਿੰਦਾ ਆਂਟੀ ਇਹ ਮੋਬਾਈਲ। ਮੈਂ ਕਿਹਾ ਇਹੀ ਮੋਬਾਈਲ ਸੀਗਾ ਬੇਟੇ ਤੂੰ ਜਿਹੜਾ ਦੇਖ ਕੇ ਗਿਆ ਹੈ। ਅਤੇ ਕਹਿੰਦਾ ਇਹ ਮੋਬਾਈਲ। ਮੈਂ ਕਿਹਾ ਚੱਲ ਠੀਕ ਹੈ, ਫਿਰ ਰਾਜਾ ਆਏਗਾ ਉਹ ਦਿਖਾ ਦੇਗਾ। ਮੈਂ ਆ ਕੇ ਆਪਣੀ ਜਗ੍ਹਾ 'ਤੇ ਬੈਠਣ ਲੱਗੀ ਹਾਂ, ਉਹਨੇ ਕੀ ਕੀਤਾ, ਮੈਨੂੰ ਧੱਕਾ ਮਾਰਿਆ, ਮੇਰੇ ਅੰਦਰ ਕਾਊਂਟਰ ਦੇ ਵਿੱਚ ਵੜ ਕੇ ਆ ਗਿਆ, ਧੱਕਾ ਮਾਰਿਆ ਇੰਨੀ ਜ਼ੋਰ ਦੀ, ਮੇਰਾ ਕੁਰਸੀ ਦੇ ਵਿੱਚ ਮੂੰਹ ਲੱਗਿਆ ਅਤੇ ਮੇਰਾ ਪਰਸ ਮੇਰੇ ਕੋਲ ਹੀ ਸੈਟੀ ਦੇ ਉੱਤੇ ਪਿਆ ਸੀ, ਮੇਰੀ ਕੁਰਸੀ ਦੇ ਨਾਲ ਹੀ, ਉਹ ਚੱਕ ਕੇ ਲੈ ਗਿਆ ਜੀ। ਮੈਂ ਉਹਦੇ ਪਿੱਛੇ ਵੀ ਭੱਜੀ ਹਾਂ, ਬਹੁਤ ਜ਼ੋਰ ਦੀ ਭੱਜੀ ਹਾਂ। ਮੈਨੂੰ ਨਹੀਂ ਪਤਾ ਸੀਗਾ ਬਾਹਰ ਮੁੰਡਾ ਮੋਟਰਸਾਈਕਲ ਸਟਾਰਟ।
ਕਿੰਨੇ ਪੈਸੇ ਸੀਗੇ?
ਮੇਰੇ ਪੈਸੇ ਸੀਗੇ 3, 3.5 ਲੱਖ ਰੁਪਇਆ ਪਰਸ ਦੇ ਵਿੱਚ ਸੀਗਾ ਜੀ। ਮੈਂ ਆਪਣੀ ਬੇਟੀ ਨੂੰ ਆਸਟ੍ਰੇਲੀਆ ਭੇਜਣਾ ਹੈ, ਉਹਦੀ ਫਾਈਲ ਲੱਗੀ ਹੋਈ ਸੀ। ਮੈਂ ਉਹ ਜਮ੍ਹਾਂ ਕਰਵਾ ਉਹਨੇ ਏਜੰਟ ਨੂੰ ਜਮ੍ਹਾਂ ਕਰਵਾਉਣੇ ਸੀ ਔਰ ਕੁਛ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾਉਣੇ ਸੀਗੇ। ਵੀ ਮੈਨੂੰ ਅੱਜ ਪਤਾ ਨਹੀਂ ਸੀਗਾ ਵੀ ਬੈਂਕ ਕਲੋਜ਼ ਹੈਗਾ।
ਕਿੰਨੇ ਜਣੇ ਆਏ ਸੀਗੇ ਉਹ?
ਮੁੰਡੇ ਕਿੰਨੇ ਆਏ?
ਅੰਦਰ ਇੱਕ ਹੀ ਆਇਆ ਸੀਗਾ ਅਤੇ ਬਾਹਰ ਇੱਕ ਮੋਟਰਸਾਈਕਲ ਸਟਾਰਟ ਕਰਕੇ ਖੜ੍ਹਾ ਹੋਇਆ ਸੀ।
ਕੋਈ CCTV ਵਗੈਰਾ ਵੀ ਆਈ ਸਾਹਮਣੇ?
ਮੇਰੇ ਕੋਲ CCTV ਨਹੀਂ ਹੈਗੀ ਜੀ।
ਕੋਈ ਆਲੇ ਦੁਆਲੇ ਚੈੱਕ ਕੀਤੀ ਹੋਵੇ?
ਨਹੀਂ, ਮੈਨੂੰ ਨਹੀਂ ਪਤਾ ਜੀ, CCTV ਦਾ ਕੁਛ ਨਹੀਂ ਪਤਾ ਇਸ ਬਾਰੇ, ਹੋਰ ਕੁਛ ਨਹੀਂ ਪਤਾ।
ਪੁਲਿਸ ਆ ਗਈ ਹੈ ਜੀ?
ਪੁਲਿਸ, ਹਾਂਜੀ, ਪੁਲਿਸ ਆਈ ਹੈ ਜੀ।
ਕੀ ਮੰਗ ਕਰਦੇ ਹੋ?
ਮੈਂ ਇਹੀ ਕਰਦੀ ਹਾਂ, ਮੇਰੇ ਪੈਸੇ ਮੈਨੂੰ ਮਿਲ ਜਾਣ, ਕਿਉਂਕਿ ਮੇਰੇ ਹਸਬੈਂਡ ਮੇਰੇ ਸਿਰ 'ਤੇ ਨਹੀਂ ਹੈਗੇ। ਅੱਜ ਮੇਰੇ ਔਰ ਮੇਰੇ ਬੱਚੇ ਦੀ ਮਿਹਨਤ ਦੀ ਕਮਾਈ ਹੈ। ਇਹੀ ਮੈਂ ਮੰਗ ਕਰਦੀ ਹਾਂ ਵੀ ਮੇਰੇ ਪੈਸੇ ਮੈਨੂੰ ਜਲਦੀ ਤੋਂ ਜਲਦੀ ਮਿਲਣ। ਮੇਰੇ ਸਾਰੇ ਡਾਕੂਮੈਂਟਸ, ਮੇਰੇ ATMs ਸਭ ਮੇਰੇ ਪਰਸ ਦੇ ਵਿੱਚ ਹੀ ਸੀਗੇ ਜੀ। Thank you.
ਕਿਆ ਨਾਮ ਹੈ ਤੁਹਾਡਾ?
ਦਿਲਪ੍ਰੀਤ ਸਿੰਘ ਜੀ।
ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਮੇਰੀ ਸ਼ਿਰਾਜ ਹੋਟਲ ਦੇ ਕੋਲ ਹੈ ਜੀ, ਸੈਂਟਰਲ ਬੈਂਕ ਦੇ ਬਿਲਕੁਲ ਸਾਹਮਣੇ, ਚਿੰਤਪੁਰਨੀ ਰੋਡ 'ਤੇ ਮੋਬਾਈਲਾਂ ਦੀ ਦੁਕਾਨ ਆ ਜੀ।
ਕਿਸ ਚੀਜ਼ ਦੀ ਦੁਕਾਨ?
ਮੈਂ ਸੈਕਿੰਡ ਹੈਂਡ ਫੋਨਾਂ ਦਾ ਕੰਮ ਕਰਦਾ ਜੀ।
ਠੀਕ ਆ। ਅੱਜ ਲੁੱਟ ਖੋਹ ਹੋਈ ਹੈ ਦੁਕਾਨ 'ਚ ਵੜ ਕੇ ਮਾਤਾ ਜੀ ਕੋਲ, ਕੀ ਮਾਮਲਾ ਸੀ ਪੂਰਾ?
ਹਾਂਜੀ। ਹਾਂਜੀ। ਉਹ ਜੀ ਦੇਖੋ, 3:45 'ਤੇ ਕੋਈ ਨਾ, ਮੈਂ ਆਪਣਾ ਫੋਨ ਠੀਕ ਕਰਾਉਣ ਗਿਆ ਹੋਇਆ ਸੀਗਾ ਜੀ, ਆਪਣਾ ਮੋਬਾਈਲ ਵਾਲੀ ਦੁਕਾਨ 'ਤੇ ਰਿਪੇਅਰ ਕਰਾਉਣ ਗਿਆ ਹੋਇਆ ਸੀਗਾ ਜੀ। ਅਤੇ ਪਿੱਛੇ ਮੈਂ ਮੰਮੀ ਦੇ ਕੋਲ, ਮੇਰੇ ਮਦਰ ਇਨ ਲਾਅ ਹੁੰਦੇ ਆ ਜੀ ਦੁਕਾਨ 'ਤੇ, ਉਹਦੇ ਦੇ ਕੋਲ ਕੋਈ ਆਏ, ਦੋ ਮੁੰਡੇ ਆਏ ਆ ਜੀ। ਇੱਕ ਅੰਦਰ ਆਇਆ, ਇੱਕ ਮੋਟਰਸਾਈਕਲ 'ਤੇ ਬਾਹਰ ਖੜ੍ਹਾ ਰਿਹਾ। ਅਤੇ ਉਹ ਆਏ ਆ ਜੀ, ਇੱਕ ਮੰਮੀ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਮੋਬਾਈਲ ਦਿਖਾਓ। ਮੰਮੀ ਉਹਨਾਂ ਨੂੰ ਮੋਬਾਈਲ ਦਿਖਾਉਣ ਲੱਗ ਪਏ। ਇੰਨੀ ਦੇਰ 'ਚ ਇੱਕ ਮੁੰਡਾ ਮੰਮੀ ਦਾ ਪਰਸ, ਸਟੂਲ ਤੋਂ ਪਰਸ ਚੱਕ ਕੇ ਨਾਲ ਹੀ ਦੌੜ ਗਿਆ। ਮੰਮੀ ਉਹਦੇ ਪਿੱਛੇ ਪਿੱਛੇ ਦੌੜੀ ਆ, ਮੰਮੀ ਨੂੰ ਮਾਰਿਆ ਉਹਨੇ। ਦੌੜ ਕੇ ਜਦੋਂ ਫੜਨ ਲੱਗੀ ਤਾਂ ਮੰਮੀ ਨੂੰ ਮਾਰ ਕੇ ਉਹ ਫਟਾਫਟ ਬਾਹਰ ਭੱਜ ਗਏ ਦੋਨੋਂ। ਮੰਮੀ ਉਹਨਾਂ ਦੇ ਪਿੱਛੇ ਵੀ ਗਈ ਆ, ਕੈਮਰਿਆਂ 'ਚ ਵੀ ਉਹਨਾਂ ਦੀ ਮਾੜੀ ਜਿਹੀ ਰਿਕਾਰਡਿੰਗ ਆਈ ਆ, ਸਾਰਾ ਕੁਛ ਆਇਆ ਆ। ਅਤੇ ਪਰ ਉਹ ਮੰਮੀ ਨੂੰ ਮਾਰ ਕੇ ਨਿਕਲ ਗਏ, ਪਕੜ ਨਹੀਂ ਹੋਏ।
ਕਿੰਨੇ ਜਾਣੇ ਸੀ ਉਹ?
ਉਹ ਦੋ, ਇੱਕ ਮੁੰਡਾ ਅੰਦਰ ਆਇਆ, ਦੋ ਜਣੇ ਸੀਗੇ, ਇੱਕ ਮੁੰਡਾ ਅੰਦਰ ਆਇਆ ਸੀ, ਇੱਕ ਬਾਹਰ ਖੜ੍ਹਾ ਸੀ।
ਇੱਕ ਲੁੱਟ ਖੋਹ ਦਾ ਕੋਈ ਦੁਕਾਨ ਦੇ ਵਿੱਚ ਵੜ ਕੇ ਮੈਟਰ ਆਇਆ, ਕੀ ਪੂਰਾ ਮੈਟਰ ਹੈ ਜੀ?
ਹਾਂਜੀ, ਆਹ ਮੋਬਾਈਲ ਦੀ ਦੁਕਾਨ ਹੈ ਇੱਕ, ਸਰਬਜੀਤ ਕੌਰ ਪਤਨੀ ਕੁਲਵਿੰਦਰ ਸਿੰਘ, ਵਾਸੀ ਦਸ਼ਮੇਸ਼ ਨਗਰ ਦੀ। ਇਹ ਚਾਵਲਾ ਮੋਬਾਈਲ ਆ, ਚਿੰਤਪੁਰਨੀ ਰੋਡ ਤੇ ਆ। ਉਹਦੇ ਆਪਣੇ ਪਰਸ ਪਿਆ ਸੀਗਾ, ਸਾਈਡ ਤੇ ਰੱਖਿਆ ਸੀ ਉਹਨੇ। ਮੋਬਾਈਲ ਦੇਖਣ ਆਏ ਸੀ ਦੋ ਲੜਕੇ, ਇੱਕ ਬਾਹਰ ਖੜਾ ਸੀ ਮੋਟਰਸਾਈਕਲ ਤੇ, ਇੱਕ ਅੰਦਰ ਸੀ। ਅੰਦਰ ਵਾਲੇ ਨੇ ਮੋਬਾਈਲ ਦਿਖਾਉਣ ਲੱਗੀ ਲੇਡੀਜ਼, ਸਾਈਡ ਤੋਂ ਬੈਗ ਚੱਕ ਕੇ ਭੱਜ ਗਿਆ ਔਰ ਦੂਸਰਾ ਮੋਟਰਸਾਈਕਲ ਤੇ ਸਟਾਰਟ ਕਰਕੇ ਖੜਾ ਸੀ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ 5 ਲੱਖ ਰੁਪਈਆ ਵਾ, ਤੇ ਅਸੀਂ ਬਾਹਰ ਵਾਸਤੇ ਕੁੜੀ ਨੂੰ ਭੇਜਣਾ ਸੀ, ਅੱਜ ਅਸੀਂ ਬੈਂਕ 'ਚ ਜਮ੍ਹਾਂ ਕਰਾਉਣ ਆਏ ਸੀ, ਇਸ ਤਰ੍ਹਾਂ ਦੱਸ ਰਹੇ ਨੇ। ਚਲੋ ਹੁਣ ਦੇਖਦੇ ਹਾਂ, ਕਰ ਰਹੇ ਕਾਰਵਾਈ ਕਰ ਰਹੇ ਹਾਂ।
ਕੋਈ CCTV ਵਗੈਰਾ ਆਈ ਸਾਹਮਣੇ?
ਕੈਮਰੇ, ਹਾਂ, CCTV check ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ।
ਠੀਕ ਹੈ।
ਹਾਂਜੀ।